ਮੈਂ ਤਾਂ ਸਮਝਦਾ ਕਿ ਇਹ ਜਮਹੂਰੀਅਤ ਦੇ ਖਿਲਾਫ ਹੈ ਕਿ ਜਿਹੜੇ ਸਾਡੇ ਹੱਕ ਹੈਗੇ ਹੈ ਬੋਲਣ ਦੇ, ਫਿਰਨ ਦੇ, ਸਾਰਾ ਕੁਛ ਇਹ ਪੰਜਾਬ ਤੇ ਸੈਂਟਰ ਸਰਕਾਰ ਸਾਡੇ ਸਿੱਖਾਂ ਦਾ ਖੋਹ ਰਹੀ ਹੈ। ਔਰ ਅੱਜ ਬਜਟ ਸੈਸ਼ਨ ਦੇ ਵਿੱਚ ਮੈਂ ਪੇਸ਼ ਹੋਣਾ ਸੀ ਪਾਰਲੀਮੈਂਟ ਦੇ ਵਿੱਚ, ਜਿਹੜਾ ਮੈਂ ਨਹੀਂ ਹੋ ਸਕਿਆ। ਇਸ ਦੀ ਰਿਪੋਰਟ ਅਸੀਂ ਸਪੀਕਰ ਲੋਕ ਸਭਾ ਨੂੰ ਭੇਜ ਦਿੱਤੀ ਹੈ ਕਿ ਮੈਨੂੰ ਹਾਊਸ ਅਰੈਸਟ ਕੀਤਾ ਗਿਆ ਤੇ ਮੈਂ ਬਾਹਰ ਕਿਤੇ ਜਾ ਨਹੀਂ ਸਕਦਾ ਹੈਗਾ। ਮੇਰਾ ਮਤਲਬ ਹੈ, ਇਹ ਸਾਡੀ ਜਿਹੜੀ ਆਜ਼ਾਦੀ ਹੈ, ਉਸ ਦੇ ਉੱਤੇ ਸਾਡਾ ਹੱਕ ਜਿਹੜਾ ਹੈਗਾ ਉਹ ਖੋਹ ਲਿਆ ਹੈ ਪੰਜਾਬ ਦੀ ਸਰਕਾਰ ਨੇ ਤੇ ਸੈਂਟਰ ਦੀ ਸਰਕਾਰ ਨੇ। ਤੇ ਅਸੀਂ ਬਹੁਤ ਵੱਡਾ ਤਾਂ ਵੀ ਪ੍ਰੋਟੈਸਟ ਕੀਤਾ, ਕਿਉਂ ਕਰਕੇ ਗ੍ਰਿਫਤਾਰੀਆਂ ਸਾਰੇ ਪੰਜਾਬ ਤੇ ਹਰਿਆਣੇ ਦੇ ਵਿੱਚ ਹੋ ਰਹੀਆਂ ਸਾਡੇ ਪਾਰਟੀ ਮੈਂਬਰਸ ਦੀਆਂ, ਜਿਹਦਾ ਮਤਲਬ ਹੈ ਕਿ ਇਹ ਮੂਵਮੈਂਟ ਬਹੁਤ ਜਗ੍ਹਾ ਤੱਕ ਵੱਧ ਗਈ ਹੈ, ਜਿਹੜਾ ਇੱਕਦਮ ਰੋਕ ਲਾਤੀ ਕਿ ਅਸੀਂ ਧੂਰੀ ਨਹੀਂ ਜਾ ਸਕਦੇ ਹੈਗੇ। ਹਾਂ, ਮੇਰਾ ਮਤਲਬ ਹੈ ਜੇ ਸਾਡਾ ਆਜ਼ਾਦੀ ਦਾ ਜਿਹੜਾ ਹੱਕ ਹੈ ਉਹ ਲਿਆ ਗਿਆ ਹੈ, ਜਿਹੜਾ ਕਿ ਜ਼ਬਰ ਹੁੰਦਾ ਹੈ, ਤੇ ਇਹਦੇ ਨਾਲ ਜਿਹੜੀ ਇੱਥੋਂ ਦਾ ਵਾਤਾਵਰਨ ਹੈ ਇਹ ਖਰਾਬ ਹੋ ਰਿਹਾ। ਅਸੀਂ ਅਮਨ ਪਸੰਦ ਤਰੀਕੇ ਦੇ ਨਾਲ ਚੱਲੇ ਸੀਗੇ ਔਰ ਅਸੀਂ ADGP Shukla ਨੂੰ ਵੀ ਕਿਹਾ ਸੀਗਾ ਕਿ ਅਸੀਂ ਅਮਨ ਪਸੰਦ ਤਰੀਕੇ ਨਾਲ ਇਹਨੂੰ ਭਾਣੇ ਸਿੱਧੂ ਨੂੰ ਛੁਡਾਉਣਾ ਹੈ, ਉਹਨੂੰ ਛੱਡੋ। ਤੇ ਸਾਡਾ ਮਕਸਦ ਬਿਲਕੁਲ ਹੈ ਨਹੀਂ ਕਿ ਅਸੀਂ ਕਿਸੇ ਤਰ੍ਹਾਂ ਦੀ ਇਹ ਗੜਬੜ ਕਰਵਾਈਏ। ਅਸੀਂ ਪੀਸਫੁਲੀ ਹਰੇਕ ਚੀਜ਼ ਕਰਨਾ ਚਾਹੁੰਦੇ ਹਾਂ। ਇਹ ਸਰਕਾਰ ਨੂੰ ਪਹਿਲਾਂ ਹੀ ਅਸੀਂ ਦੱਸ ਦਿੱਤਾ ਸੀ। ਉਹ ਹੁਣ ਸੀਨੀਅਰ ਪਾਰਟੀ ਮੈਂਬਰਸ ਦੇ ਨਾਲ ਮੀਟਿੰਗ ਕਰਾਂਗੇ ਤੇ ਫਿਰ ਅਗਲਾ ਪ੍ਰੋਗਰਾਮ ਦਵਾਂਗੇ, ਜਿਹਦੇ ਨਾਲ ਇਹ ਸਰਕਾਰ ਨੂੰ ਪਤਾ ਲੱਗੇ ਕਿ ਜਿਹੜੀ ਸਿੱਖ ਕੌਮ ਹੈ, ਪੰਜਾਬੀ ਹੈ, ਉਹ ਇਹ ਜ਼ਬਰ ਨੂੰ ਬਰਦਾਸ਼ਤ ਨਹੀਂ ਕਰਨਗੇ। ਔਰ ਆਮ ਪਾਰਟੀ ਦੀਆਂ ਜੜ੍ਹਾਂ ਹੈ ਨਹੀਂ ਗੀਆਂ ਤੇ ਇਹਨਾਂ ਨੂੰ ਇਸ ਤਰ੍ਹਾਂ ਦਾ ਜ਼ਬਰ ਨਹੀਂ ਕਰਨਾ ਚਾਹੀਦਾ, ਕਿਉਂ ਕਰਕੇ ਪਿੰਡਾਂ ਤੱਕ ਇਹਨਾਂ ਦੀ ਪਹੁੰਚ ਹੈ ਨਹੀਂ ਗੀ ਤੇ ਇਹ ਇਕੱਲੇ ਰਹਿ ਜਾਣਗੇ ਜੇ ਜ਼ਬਰ ਕਰਨਗੇ। ਭਾਨਾ ਸਿੱਧੂ ਤੇ ਅਸੀਂ ਉਹਦੇ ਨਾਲ ਖੜ੍ਹੇ ਹਾਂ। ਇਸੇ ਕਰਕੇ ਜਿਹੜੇ ਬੰਦੇ ਦਲੇਰ ਹੁੰਦੇ ਆ ਉਹਦੇ ਨਾਲ ਸਾਰੇ ਖੜ੍ਹੇ ਹੋ ਜਾਂਦੇ ਆ ਫਿਰ। ਤੇ ਜ਼ਬਰ ਕਦੇ ਵੀ ਪੰਜਾਬ ਦੇ ਵਿੱਚ ਬਰਦਾਸ਼ਤ ਨਹੀਂ ਕੀਤਾ ਗਿਆ। ਤੇ ਭਗਵੰਤ ਜੀ ਨੂੰ ਮੈਂ ਬੇਨਤੀ ਕਰਦਾ ਕਿ ਇਸ ਨੂੰ ਖਤਮ ਕਰੋ ਤੇ ਸੁਲ੍ਹਾ ਦਾ ਹੱਥ ਵਧਾਓ, ਜਿਹਦੇ ਨਾਲ ਅਸੀਂ ਆਪਣਾ ਇਲਾਕਿਆਂ ਦੇ ਵਿੱਚ ਡਿਵੈਲਪਮੈਂਟ ਕਰਾ ਸਕੀਏ ਤੇ ਜਿਹੜੇ ਕੰਮ ਅਜੇ ਰਹਿੰਦੇ ਹੈ ਉਹ ਖਤਮ ਤੇ ਮੁਕੰਮਲ ਕਰਾਈਏ। ਤੇ ਇਸ ਤਰ੍ਹਾਂ ਹਫੜਾ ਦਫੜੀ ਫੈਲਾਉਣ ਦੀ ਕੋਈ ਜ਼ਰੂਰਤ ਨਹੀਂ ਹੈ, ਕਿਉਂ ਕਰਕੇ ਸਾਰਾ ਪੀਸਫੁਲ ਤੇ ਅਮਨ ਪਸੰਦ ਤਰੀਕੇ ਦੇ ਨਾਲ ਅਸੀਂ ਚੱਲ ਰਹੇ ਹਾਂ। ਹਾਂ, ਅਸੀਂ ਕਰਾਂਗੇ ਤੇ ਬਾਹਰ ਦੇ ਸਿੱਖਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਜਿੰਨੀਆਂ ਵੀ ਤੁਹਾਡੇ ਮੁਲਕਾਂ ਦੇ ਵਿੱਚ ਇੰਡੀਆ ਦੇ ਸਫੀਰਖਾਨੇ ਹੈਗੇ ਹੈ, ਉੱਥੇ ਤੁਸੀਂ ਈਮੇਲ ਭੇਜ ਕੇ ਉਹਨਾਂ ਨੂੰ ਦੱਸੋ ਕਿ ਇਹ ਜ਼ਬਰ ਇਹ ਸਿੱਖਾਂ ਦੇ ਉੱਤੇ ਜਿਹੜਾ ਕਰ ਰਹੇ ਹੋ, ਇਹ ਬਰਦਾਸ਼ਤ ਨਹੀਂ ਹੋ ਰਿਹਾ। ਵਾਪਸ ਸੰਗਰੂਰ ਤਾਂ ਹਾਲ ਦੀ ਘੜੀ ਦੇਖੂੰਗਾ, ਪਰ ਪਾਰਲੀਮੈਂਟ ਦਾ ਵੀ ਕੰਮ ਹੈਗਾ, ਉੱਥੇ ਵੀ ਜਾਣਾ ਹੈਗਾ। ਹੁਣ ਜਿੰਨਾ ਚਿਰ ਅਗਲੀ ਮੀਟਿੰਗ ਨਹੀਂ ਹੁੰਦੀ ਤੇ ਅਗਲਾ ਫੈਸਲਾ ਨਹੀਂ ਹੁੰਦਾ ਕਿ ਆਪਾਂ ਨੇ ਕੀ ਐਕਸ਼ਨ ਕਰਨਾ, ਉਨਾ ਚਿਰ ਤਾਂ ਮੈਂ ਨਹੀਂ ਕਹਿ ਸਕਦਾ ਕਿ ਅਗਲਾ ਮੇਰਾ ਪ੍ਰੋਗਰਾਮ ਕੀ ਹੋਊਗਾ, ਕਿਉਂ ਕਰਕੇ ਮੈਂ ਤਾਂ ਲੌਕਅਪ ਦੇ ਵਿੱਚ ਹੈਗਾ ਇੱਥੇ। ਐਸਐਸਪੀ ਦਾ ਟੈਲੀਫੋਨ ਆਇਆ, ਡੀਐਸਪੀ ਸਾਹਿਬ ਇੱਥੇ ਆਏ ਹੋਏ ਹੈ। ਮੇਰਾ ਮਤਲਬ ਹੈ ਕਿ ਪੁਲਿਸ ਵੱਲੋਂ ਕੋਈ ਸਾਨੂੰ ਸ਼ਿਕਾਇਤ ਨਹੀਂ ਹੈ। ਇਹ ਆਪਣੀ ਡਿਊਟੀ ਕਰ ਰਹੇ ਹੈ ਜਿਵੇਂ ਇਹਨਾਂ ਨੂੰ ਹੁਕਮ ਹੋਇਆ ਸਰਕਾਰ ਦਾ, ਪਰ ਵੈਸੇ ਇਹਨਾਂ ਨੇ ਕੋਈ ਤੰਗ ਤੁੰਗ ਤਾਂ ਸਾਨੂੰ ਕਿਸੇ ਨੂੰ ਕੀਤਾ ਨਹੀਂ ਹੈ। ਇਹ ਮੈਂ ਦੇਖਦਾ ਕਿ ਸਰਕਾਰ ਸਮਝਦੀ ਹੈ ਮੈਂ ਨੱਠ ਸਕਦਾ ਤੇ ਬਾਰਡਰ ਪਾਰ ਕਰ ਸਕਦਾ ਤੇ ਇਹ ਤਾਂ ਤਾਰੀਫ ਦੀ ਗੱਲ ਹੈ ਕਿ ਸਰਕਾਰ ਅਜੇ ਵੀ ਸਮਝਦੀ ਹੈ ਕਿ ਇਹ ਬੰਦਾ ਇਹ ਨਿਕਲ ਸਕਦਾ ਹੈ ਸਾਡੀ।